ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਅੱਜ ਤਿੰਨ ਖਾਸ ਖਬਰਾਂ ਦੇ ਉੱਪਰ ਜੇਕਰ ਆਪਾਂ ਗੱਲ ਕਰੀਏ, ਵਿਸਥਾਰ ਚ ਤੁਹਾਡੇ ਤੋਂ ਜਾਣਕਾਰੀ ਜ਼ਰੂਰ ਚਾਹਾਂਗੇ। ਗੱਲ ਨਾਲ ਦੇ ਨਾਲ ਕਰਾਂਗੇ ਬਿਕਰਮ ਚੌਧਰੀ ਨੂੰ ਲੈ ਕੇ, ਅਮ੍ਰਿਤਪਾਲ ਸਿੰਘ ਨੂੰ ਲੈ ਕੇ ਕਿਹੜਾ ਵੱਡਾ ਫੈਸਲਾ ਆ ਸਕਦਾ ਹੈ, ਤੇ ਜੇਕਰ ਆਪਾਂ ਗੱਲ ਕਰੀਏ ਰਵਨੀਤ ਬਿੱਟੂ ਦੇ ਸਾਹਮਣੇ ਕੀ congress ਪਾਰਟੀ ਗੁਰਕਿਰਤ ਕੋਟਲੀ ਨੂੰ ਮੈਦਾਨ ਦੇ ਵਿੱਚ ਉਤਾਰ ਸਕਦੀ ਹੈ, ਤੇ ਅੱਗੋਂ ਅਗਰ ਆਪਾਂ ਭਾਰਤੀ ਜਨਤਾ ਪਾਰਟੀ ਦੀ ਵੀ ਗੱਲ ਕਰੀਏ ਤਾਂ ਹੋਰ ਕਿਹੜੇ ਲੀਡਰ ਨੇ ਜਿਹੜੇ ਭਾਜਪਾ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ। ਇੱਕ ਇੱਕ ਕਰਕੇ ਸਾਰੀਆਂ ਖਬਰਾਂ ਦੇ ਉੱਪਰ ਵਿਸਥਾਰ ਵਿੱਚ ਜਾਣਕਾਰੀ ਤੇ ਜੋ ਹੁਣ ਸਿਆਸੀ ਸਮੀਕਰਨ ਬਣੇ ਹੋਏ ਨੇ ਵੱਖ-ਵੱਖ ਪਾਰਟੀਆਂ ਨੂੰ ਲੈ ਕੇ ਪੂਰੀ ਜਾਣਕਾਰੀ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਿਓ।
ਤਿੰਨ ਚਾਰ ਵੱਡੀਆਂ ਵੱਡੀਆਂ ਖਬਰਾਂ ਨੇ, ਇੱਕ ਇੱਕ ਕਰਕੇ ਇਹਨਾਂ ਸਾਰੀਆਂ ਖਬਰਾਂ ਦਾ ਜਿਹੜਾ ਸਿਲਸਿਲਾ ਅੱਗੇ ਵਧਾਉਂਦੇ ਹਾਂ। ਸਭ ਤੋਂ ਪਹਿਲਾਂ ਵਿਕਰਮ ਚੌਧਰੀ ਦੀ ਖਬਰ ਹੈ। ਸੋ ਵਿਕਰਮ ਚੌਧਰੀ ਜਿਹੜੇ ਕਿ ਵਿਧਾਇਕ ਨੇ congress ਦੇ, ਫਿਲੌਰ ਤੋਂ ਐਮਐਲਏ ਨੇ, ਔਰ ਉਹਨਾਂ ਨੂੰ congress ਪਾਰਟੀ ਦੇ ਜਿਹੜੇ punjab ਦੇ ਇੰਚਾਰਜ ਨੇ ਦਵਿੰਦਰ ਯਾਦਵ, ਉਹਨਾਂ ਵੱਲੋਂ ਸਾਰੇ ਅਹੁਦਿਆਂ ਤੋਂ ਹਟਾ ਦਿੱਤਾ ਗਿਆ ਹੈ punjab Pradesh congress committee ਦੇ, ਔਰ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ, ਸਸਪੈਂਡ ਕਰ ਦਿੱਤਾ ਗਿਆ ਹੈ ਅਗਲੇ ਹੁਕਮਾਂ ਤੱਕ। ਸੋ ਵਿਕਰਮ ਚੌਧਰੀ ਨੂੰ ਅਹੁਦਿਆਂ ਤੋਂ ਹਟਾਉਣ ਦੀ ਜਿਹੜੀ ਖਬਰ ਹੈ, ਇਹ ਕੱਲ ਰਾਤ ਨੂੰ ਜਿਹੜੀ ਇਹ ਖਬਰ ਹੈ ਇਹ ਬਾਹਰ ਆਈ ਜਦੋਂ ਇੱਕ ਚਿੱਠੀ ਜਾਰੀ ਕੀਤੀ ਗਈ। ਦਵਿੰਦਰ ਯਾਦਵ ਇਹ ਕਹਿ ਰਹੇ ਨੇ, ਜਿਹੜੀ ਉਹਨਾਂ ਨੇ ਚਿੱਠੀ ਜਾਰੀ ਕੀਤੀ ਹੈ, ਉਹ ਕਹਿ ਰਹੇ ਨੇ ਕਿ ਪਾਰਟੀ ਦੀ ਗਾਈਡਲਾਈਨ ਤੋਂ ਹਟ ਕੇ ਵਿਕਰਮ ਚੌਧਰੀ ਉਹਨਾਂ ਵੱਲੋਂ ਜਿਹੜੇ ਬਿਆਨ ਦਿੱਤੇ ਗਏ ਨੇ, ਉਹਨਾਂ ਨੂੰ ਕਿਹਾ ਜਾ ਰਿਹਾ ਕਿ ਉਹ ਪਾਰਟੀ ਦੀ ਗਾਈਡਲਾਈਨ ਤੋਂ ਹਟ ਕੇ ਦੇ ਰਹੇ ਨੇ ਔਰ ਤੁਹਾਡੇ ਅਹੁਦੇ ਦੀ ਗਰਿਮਾ ਦੇ ਅਨੁਸਾਰ ਨਹੀਂ ਨੇ, ਜਿਸ ਕਰਕੇ ਪਾਰਟੀ ਸੰਗਠਨ ਦਾ ਅਕਸ ਖਰਾਬ ਹੋ ਰਿਹਾ ਤੇ ਜਨਤਾ ਅਤੇ ਕਾਂਗਰਸੀ ਵਰਕਰਾਂ ਵਿੱਚ ਗਲਤ ਸੰਦੇਸ਼ ਜਾ ਰਿਹਾ। ਤੁਹਾਨੂੰ ਨਿੱਜੀ ਤੌਰ ਤੇ ਦਿੱਤੀਆਂ ਗਈਆਂ ਕਈ ਚੇਤਾਵਨੀਆਂ ਦੇ ਬਾਵਜੂਦ ਪਾਰਟੀ ਵਿਰੋਧੀ ਗਤੀਆਂ ਵਿੱਚ ਗਤੀਵਿਧੀਆਂ ਵਿੱਚ ਸ਼ਾਮਲ ਹੋਣਾ ਤੁਹਾਡਾ ਲਗਾਤਾਰ ਜਾਰੀ ਹੈ, ਤੁਹਾਡਾ ਵਿਵਹਾਰ ਇਸ ਤਰ੍ਹਾਂ ਦਾ ਹੈ, ਇਸ ਲਈ ਜਦੋਂ ਤੱਕ ਇਸ ਮਾਮਲੇ 'ਚ ਅਗਲੀ ਕਾਰਵਾਈ ਨਹੀਂ ਕਰਦੇ ਤੁਹਾਨੂੰ ਪਾਰਟੀ ਦੇ ਸਾਰੇ ਅਹੁਦਿਆਂ ਤੋਂ ਹਟਾ ਦਿੱਤਾ ਜਾਂਦਾ ਹੈ ਤੇ ਅਗਲੇ ਹੁਕਮਾਂ ਤੱਕ ਪਾਰਟੀ ਤੋਂ ਮੁਅੱਤਲ ਕਰ ਦਿੱਤਾ ਜਾਂਦਾ ਹੈ। ਸੋ ਵਿਕਰਮ ਚੌਧਰੀ ਹੁਣ ਇਹ ਬੜਾ ਜਿਹੜਾ ਫੈਸਲਾ ਕੀਤਾ congress ਪਾਰਟੀ ਨੇ, ਉਹਨਾਂ ਦੇ ਜਿਹੜੇ ਇੰਚਾਰਜ ਨੇ punjab ਦੇ, ਉਹਨਾਂ ਵੱਲੋਂ ਜਿਹੜਾ ਫੈਸਲਾ ਲਿਆ ਗਿਆ ਹੈ, ਵਿਕਰਮ ਚੌਧਰੀ ਉਹਨਾਂ ਦੇ ਸਮਰਥਕਾਂ ਦੇ ਵਿੱਚ ਵੀ ਵੱਡਾ ਰੋਸ ਪਾਇਆ ਜਾ ਰਿਹਾ ਹੈ। ਔਰ ਬੜੀ ਹੈਰਾਨੀ ਵਾਲੀ ਗੱਲ ਹੈ, congress ਪਾਰਟੀ ਨੂੰ ਲੀਡਰ ਛੱਡ ਛੱਡ ਜਾ ਰਹੇ ਨੇ ਔਰ ਅਜਿਹੇ ਮੌਕੇ ਜਦੋਂ ਵਿਕਰਮ ਚੌਧਰੀ ਉਹਨਾਂ ਦੇ ਪਿਤਾ ਜੀ ਦੁਨੀਆ ਤੋਂ ਚਲੇ ਗਏ, ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ ਦੇ ਵੇਲੇ ਹਜੇ ਸਵਾ ਕੁ ਸਾਲ ਹੀ ਹੋਇਆ, ਕਿਉਂਕਿ ਜ਼ਿਮਨੀ ਚੋਣ ਸਾਲ ਕੁ ਬਾਅਦ ਹੋਈ ਸੀ, ਸਵਾ ਸਾਲ ਡੇਢ ਸਾਲ ਹੋਇਆ ਮਸਾਂ ਜਦੋਂ ਵਿਕਰਮ ਚੌਧਰੀ ਦੇ ਪਿਤਾ ਦੁਨੀਆ ਤੋਂ ਚਲੇ ਗਏ, ਚੌਧਰੀ ਸੰਤੋਖ ਸਿੰਘ।
ਜਿਹੜੇ ਕਈ ਵਾਰ ਦੋ ਵਾਰ ਚੌਦਾਂ ਚ ਔਰ ਉੱਨੀ ਚ ਐਮਐਲਏ ਬਣੇ congress ਪਾਰਟੀ ਦੇ, ਔਰ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ ਦੇ ਦੌਰਾਨ ਉਹਨਾਂ ਨੂੰ ਹਾਰਟ ਅਟੈਕ ਆਇਆ ਤੇ ਦੁਨੀਆ ਤੋਂ ਚਲੇ ਗਏ। ਪਤਾ ਹੀ ਲੱਗਿਆ ਕਿ ਦੋ ਤਿੰਨ ਦਿਨ ਪਿਛਲੇ ਕਈ ਦਿਨਾਂ ਤੋਂ ਬਹੁਤ ਜ਼ਿਆਦਾ ਤਿਆਰੀ ਕਰ ਰਹੇ ਸੀ ਭਾਰਤ ਜੋੜੋ ਯਾਤਰਾ ਦੀ, ਔਰ ਰਾਤ ਭਰ ਕਹਿੰਦੇ ਉਸ ਦਿਨ ਉਹ ਮਾੜਾ ਮੋਟਾ ਹੀ ਉਹਨਾਂ ਨੇ ਆਰਾਮ ਕੀਤਾ। ਸਿਆਣੀ ਉਮਰ ਸੀ ਔਰ ਇੱਕ ਤਰੀਕੇ ਨਾਲ congress ਪਾਰਟੀ ਲਈ ਉਹਨਾਂ ਨੇ ਸ਼ਹਾਦਤ ਦਿੱਤੀ। ਤੇ ਇਹ ਗੱਲਾਂ ਕਈ ਵਾਰ ਵਿਕਰਮ ਚੌਧਰੀ ਔਰ ਉਹਨਾਂ ਦਾ ਪਰਿਵਾਰ, ਬੀਬੀ ਕਰਮਜੀਤ ਕਰਮਜੀਤ ਚੌਧਰੀ ਵੀ ਕਰਦੇ ਰਹੇ ਜਦੋਂ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ ਜ਼ਿਮਨੀ ਚੋਣ 'ਚ। ਪਰ ਇਸ ਵਾਰ ਜਦੋਂ ਟਿਕਟ ਕੱਟੀ ਗਈ ਤੇ ਵਿਕਰਮ ਚੌਧਰੀ ਨਾਰਾਜ਼ ਰਹੇ। ਉਹਨਾਂ ਨੇ ਕੁਝ ਇਸ ਤਰ੍ਹਾਂ ਦੇ ਬਿਆਨ ਜ਼ਰੂਰ ਕੀਤੇ ਕਿ ਅਸੀਂ ਬਹੁਤ ਪੁਰਾਣਾ ਸਾਡਾ ਇਤਿਹਾਸ ਹੈ, ਚੌਦਾਂ, ਪੰਦਰਾਂ, ਸੋਲਾਂ ਵਾਰ ਚੌਧਰੀ ਪਰਿਵਾਰ ਚੋਂ ਨੁਮਾਇੰਦਗੀ ਗਈ ਹੈ ਵਿਧਾਨ ਸਭਾ 'ਚ, ਲੋਕ ਸਭਾ ਦੇ ਵਿੱਚ, ਔਰ ਚੌਧਰੀ ਪਰਿਵਾਰ ਨੇ ਹਮੇਸ਼ਾ congress ਦੀ ਮਜ਼ਬੂਤੀ ਲਈ ਕੰਮ ਕੀਤਾ ਹੈ। ਇਹ ਦਾਅਵੇ ਲਗਾਤਾਰ ਵਿਕਰਮ ਚੌਧਰੀ ਦੇ ਸੀ। ਉਹ ਠੀਕ ਹੈ, ਚਰਨਜੀਤ ਚੰਨੀ ਵੀ ਵੱਡੇ ਲੀਡਰ ਸੀ ਪਾਰਟੀ ਦੇ, ਉਹਨਾਂ ਦਾ ਵੀ ਕੱਦ ਵੱਡਾ ਹੈ, ਪਰ ਚਰਨਜੀਤ ਚੰਨੀ ਔਰ ਵਿਕਰਮ ਚੌਧਰੀ ਪਰਿਵਾਰ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਜਿਹੜੀ ਪਰਸਪਰ ਵਿਰੋਧੀ ਵਿਰੋਧੀ ਬਿਆਨਬਾਜ਼ੀ ਹੈ ਉਹ ਚੱਲ ਰਹੀ ਸੀ। ਇਹ ਨਹੀਂ ਵੀ ਇਕੱਲੇ ਵਿਕਰਮ ਚੌਧਰੀ ਨੇ ਬਿਆਨ ਦਿੱਤੇ ਨੇ, ਦੂਜੇ ਪਾਸਿਓਂ ਬਿਆਨ ਨਹੀਂ ਆਏ। ਪਰ ਵਿਕਰਮ ਚੌਧਰੀ ਉਹਨਾਂ ਨੂੰ ਹੁਣ ਮੁਅੱਤਲ ਕੀਤਾ ਗਿਆ। ਇਹਦੇ ਨਾਲ ਜਲੰਧਰ ਦੇ ਵਿੱਚ ਵਿਕਰਮ ਚੌਧਰੀ ਔਰ ਚੌਧਰੀ ਪਰਿਵਾਰ, ਮੈਨੂੰ ਲੱਗਦਾ ਹੈ ਕਿ ਖਾਸ ਤੌਰ ਤੇ ਵਿਕਰਮ ਚੌਧਰੀ ਜਿਹੜੇ ਐਮਐਲਏ ਵੀ ਨੇ ਫਿਲੌਰ ਤੋਂ, ਸੋ ਕੀ ਉਹ ਹੁਣ ਖੁੱਲ੍ਹ ਕੇ ਚਰਨਜੀਤ ਚੰਨੀ ਦੇ ਪ੍ਰਚਾਰ 'ਚ ਜਾਣਗੇ ਜਾਂ ਨਹੀਂ? ਮੈਨੂੰ ਲੱਗਦਾ ਬੜਾ ਔਖਾ ਹੋਊਗਾ ਵਿਕਰਮ ਚੌਧਰੀ ਉਹਨਾਂ ਲਈ ਵੀ ਹੁਣ ਚਰਨਜੀਤ ਚੰਨੀ ਦੇ ਪ੍ਰਚਾਰ ਦੇ ਵਿੱਚ ਜਾਣਾ, ਕਿਉਂਕਿ ਉਹਨਾਂ ਨੂੰ ਮੁਅੱਤਲ ਕੀਤਾ ਗਿਆ। ਸੋ ਕਿਤੇ ਨਾ ਕਿਤੇ congress ਪਾਰਟੀ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਫੈਸਲੇ ਹੋ ਰਹੇ ਨੇ ਉਹ ਬੜੇ ਸਵਾਲਾਂ ਭਰੇ ਨੇ ਫੈਸਲੇ ਨੇ। ਹਾਲਾਂਕਿ ਉਸ ਵੇਲੇ ਕਿਸੇ ਨੇ ਕਾਰਵਾਈ ਨਹੀਂ ਕੀਤੀ ਜਦੋਂ ਜਦੋਂ ਪਾਰਟੀ ਦੇ ਕੈਂਡੀਡੇਟ ਦੇ ਸਾਹਮਣੇ ਕਾਂਗਰਸੀ ਲੀਡਰਾਂ ਦੇ ਪਰਿਵਾਰਕ ਮੈਂਬਰ ਚੋਣ ਲੜੇ ਸੀ, ਉਦੋਂ congress ਹਾਈ ਕਮਾਂਡ ਨੂੰ ਕੋਈ ਫਰਕ ਨਹੀਂ ਪਿਆ। ਪਰ ਜਦੋਂ navjot ਸਿੰਘ sidhu ਦੇ ਸਮਰਥਕਾਂ ਨੇ navjot ਸਿੰਘ sidhu ਦੀਆਂ ਮੀਟਿੰਗਾਂ ਕੀਤੀਆਂ, ਜਦੋਂ ਵਰਕਰ ਮੀਟਿੰਗਾਂ ਕੀਤੀਆਂ, ਉਦੋਂ ਫੇਰ congress ਨੂੰ ਫਰਕ ਪੈ ਗਿਆ ਸੰਗਠਨ ਨੂੰ। ਕਹਿੰਦੇ ਜੀ ਅਨੁਸ਼ਾਸਨ ਭੰਗ ਹੋ ਰਿਹਾ ਹੈ, congress ਦਾ ਜ਼ਾਬਤਾ ਖਰਾਬ ਹੋ ਰਿਹਾ। ਰਾਜਾ ਵੜਿੰਗ ਵੀ ਕਹਿੰਦੇ ਸੀ ਕਿ ਲੀਡਰਾਂ ਨੂੰ ਜ਼ਾਬਤੇ 'ਚ ਰਹਿਣ ਦੀ ਲੋੜ ਹੈ, ਅਨੁਸ਼ਾਸਨ ਨਹੀਂ ਭੰਗ ਹੋਣਾ ਚਾਹੀਦਾ। ਤੇ ਹੁਣ ਵਿਕਰਮ ਚੌਧਰੀ ਦੇ ਮਾਮਲੇ ਦੇ ਵਿੱਚ ਤੁਰੰਤ ਕਾਰਵਾਈ, ਤੇ navjot ਸਿੰਘ sidhu ਦੇ ਜਿਹੜੇ ਸਾਥੀ ਸੀ ਕਈਆਂ ਨੂੰ ਪਾਰਟੀ ਚੋਂ ਕੱਢਤਾ, ਕਈਆਂ ਤੇ ਕਾਰਵਾਈ ਕੀਤੀ ਗਈ, ਤੇ ਹੁਣ ਜਿਹੜੇ ਕੈਂਡੀਡੇਟ ਨੇ congress ਪਾਰਟੀ ਦੇ ਉਹ navjot ਸਿੰਘ sidhu ਦੇ ਸਾਥੀਆਂ ਨੂੰ ਸੁਨੇਹੇ ਮਾਰ ਰਹੇ ਨੇ ਕਿ navjot ਸਿੰਘ sidhu ਨੂੰ ਪ੍ਰਚਾਰ 'ਚ ਲੈ ਕੇ ਆਓ, ਤੁਸੀਂ ਸਾਡੇ ਪ੍ਰਚਾਰ 'ਚ ਆਓ। ਤੇ ਹੁਣ ਉਹ ਘਰੋਂ ਘਰੀ ਬੈਠੇ ਨੇ, ਨਾ ਹਰਵਿੰਦਰ ਲਾਡੀ ਖੁੱਲ੍ਹ ਕੇ ਪ੍ਰਚਾਰ ਕਰ ਰਹੇ ਨੇ, ਨਾ navjot ਸਿੰਘ sidhu ਦੇ ਕਈ ਹੋਰ ਸਾਥੀ ਕਿਸੇ ਦੇ ਪ੍ਰਚਾਰ 'ਚ ਜਾ ਰਹੇ ਨੇ। ਸੋ ਵੇਲਾ ਅਜਿਹਾ ਹੁੰਦਾ, ਅਗਰ ਚੌਧਰੀ ਪਰਿਵਾਰ ਦੀ ਟਿਕਟ ਕੱਟੀ ਗਈ ਸੀ ਤੇ ਨਾਰਾਜ਼ਗੀ ਸੁਭਾਵਿਕ ਹੈ।
ਔਰ ਮੈਨੂੰ ਇਹ ਲੱਗਦਾ ਹੈ ਕਿ ਤੁਰੰਤ ਪਾਰਟੀ ਚੋਂ ਮੁਅੱਤਲ ਕਰ ਦੇਣਾ ਵਿਕਰਮ ਚੌਧਰੀ ਨੂੰ ਕਿਤੇ ਨਾ ਕਿਤੇ ਸਹੀ ਨਹੀਂ ਸੀ। ਪਾਰਟੀ ਨੂੰ ਵੀ ਵੱਡਾ ਦਿਲ ਦਿਖਾਉਣਾ ਚਾਹੀਦਾ ਸੀ। ਜਦੋਂ ਕਿਸੇ ਦਾ ਪਿਤਾ ਦੁਨੀਆ ਤੋਂ ਚਲਿਆ ਗਿਆ congress ਪਾਰਟੀ ਦੇ ਲਈ ਕੰਮ ਕਰਦਾ ਕਰਦਾ, ਤੇ ਜੇ ਉਸ ਪਰਿਵਾਰ ਦੀ ਟਿਕਟ ਕੱਟੀ ਵੀ ਗਈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ congress ਪਾਰਟੀ ਦਾ ਹੱਕ ਹੈ ਕਿ ਕਿਹਨੂੰ ਟਿਕਟ ਦੇਣੀ, ਕਿਹਨੂੰ ਨਹੀਂ, ਪਰ ਉਸ ਪਰਿਵਾਰ ਦਾ ਇੱਕ ਜੀ ਦੁਨੀਆ ਤੋਂ ਚਲਿਆ ਗਿਆ ਤੇ ਉਸ ਪਰਿਵਾਰ ਦੇ ਦਿਲ ਤੇ ਮਨ ਤੇ ਸਥਿਤੀਆਂ ਕੀ ਹੋਣਗੀਆਂ, ਇਹ ਵੀ ਸਮਝਣ ਦੀ ਲੋੜ ਹੈ। ਸੋ ਜਿਹੜੀਆਂ ਸਮਾਜਿਕ ਕਦਰਾਂ ਕੀਮਤਾਂ ਨੇ, ਭਾਵਨਾਵਾਂ ਨੇ, ਉਹ ਵੀ ਸਮਝਣ ਦੀ ਲੋੜ ਹੈ ਕਿ ਵਿਕਰਮ ਚੌਧਰੀ ਜਾਂ ਬੀਬੀ ਕਰਮਜੀਤ ਚੌਧਰੀ ਦੇ ਲਈ ਇਹ ਘੜੀ ਕਿੰਨੀ ਔਖੀ ਹੋਏਗੀ ਜਦੋਂ ਉਹਨਾਂ ਦੀ ਟਿਕਟ ਕੱਟੀ ਗਈ ਤੇ ਉਹਨਾਂ ਨੂੰ ਕਿਤੇ ਹੋਰ ਟਿਕਟ ਵੀ ਨਹੀਂ ਦਿੱਤੀ ਗਈ ਜਾਂ ਉਹਨਾਂ ਨੂੰ ਪਾਰਟੀ 'ਚ ਕੋਈ ਅਜਿਹੀ ਜ਼ਿੰਮੇਵਾਰੀ ਨਹੀਂ ਦਿੱਤੀ ਗਈ ਜਿਹਦੇ ਨਾਲ ਉਹਨਾਂ ਨੂੰ ਲੱਗੇ ਕਿ congress ਪਾਰਟੀ ਨੇ ਉਹਨਾਂ ਦਾ ਪਰਿਵਾਰ ਦਾ ਮਾਨ ਸਨਮਾਨ ਬਹਾਲ ਰੱਖਿਆ। ਇਹ ਪਹਿਲੀ ਵਾਰ ਨਹੀਂ ਹੈ ਕਿ ਕਿਸੇ ਇੱਕ ਪਰਿਵਾਰ ਦੇ ਵਿੱਚ ਦੂਸਰੀ ਟਿਕਟ ਨਹੀਂ ਦੇਣੀ। captain amrinder ਦੀ ਧਰਮ ਪਤਨੀ, captain amrinder ਵੀ ਮੁੱਖ ਮੰਤਰੀ ਸੀ ਤੇ captain amrinder ਨੇ ਤਾਂ ਆਪਣਾ ਪੁੱਤਰ ਨਰਿੰਦਰ ਸਿੰਘ ਵੀ ਲੜਾ ਲਿਆ ਸੀ ਬਠਿੰਡੇ, ਭਾਵੇਂ ਉਹ ਜਿੱਤਿਆ ਨਹੀਂ। ਇੱਕ ਵਾਰੀ ਪਟਿਆਲੇ 'ਚ ਵੀ ਕਿਤੋਂ ਚੋਣ ਲੜਾ ਲਈ ਸੀ ਵਿਧਾਨ ਸਭਾ ਦੀ, ਨਹੀਂ ਜਿੱਤ ਸਕਿਆ captain amrinder ਦਾ ਪੁੱਤਰ। ਕਈ ਲੀਡਰ ਨੇ, ਬ੍ਰਹਮ ਮਹਿੰਦਰਾ ਸੀ, ਬ੍ਰਹਮ ਮਹਿੰਦਰਾ ਉਹਨਾਂ ਨੇ ਵੀ ਐਤਕੀ ਆਪਣੇ ਪੁੱਤਰ ਨੂੰ ਲੜਾ ਲਿਆ ਸੀ, ਹੁਣ ਤਾਂ ਉਹ ਯੂਥ congress ਦੇ ਬਣ ਗਏ ਨੇ ਪ੍ਰਧਾਨ, ਉਹ ਨਹੀਂ ਜਿੱਤ ਸਕੇ। ਸੋ ਬਹੁਤ ਸਾਰੇ ਲੀਡਰ ਨੇ ਜਿਨ੍ਹਾਂ ਨੇ congress ਪਾਰਟੀ ਦੇ ਵਿੱਚ ਆਪਣੇ ਪਰਿਵਾਰਾਂ ਨੂੰ ਅੱਗੇ ਵਧਾਇਆ। ਇਹ ਕੋਈ ਬਿਲਕੁਲ ਕੋਈ ਨਵੀਂ ਨਕੋਰ ਗੱਲ ਨਹੀਂ ਹੈ। ਔਰ ਕਈ ਵਾਰੀ ਪਾਰਟੀਆਂ ਜਿਹੜੇ ਲੀਡਰ ਵੱਡੇ ਹੁੰਦੇ ਨੇ ਉਹਨਾਂ ਦੇ ਬੱਚਿਆਂ ਨੂੰ ਆਪ ਅੱਗੇ ਲੈ ਕੇ ਆਉਂਦੀਆਂ ਨੇ, ਉਸ ਵੇਲੇ ਪਾਰਟੀਆਂ ਨੂੰ ਲੱਗਦਾ ਕਿ ਸਾਨੂੰ ਲੋੜ ਹੈ। ਸੋ ਮੈਨੂੰ ਲੱਗਦਾ ਵਿਕਰਮ ਚੌਧਰੀ ਦੇ ਮਾਮਲੇ ਤੇ ਦਵਿੰਦਰ ਯਾਦਵ ਜਾਂ congress ਦਾ ਸੰਗਠਨ ਅਗਰ ਹਮਦਰਦੀ ਦੀ ਭਾਵਨਾ ਤੋਂ ਕੰਮ ਲੈਂਦਾ, ਵਿਕਰਮ ਚੌਧਰੀ ਉਹਨਾਂ ਨੂੰ ਥੋੜਾ ਹੋਰ ਵਕਤ ਦਿੰਦਾ, ਕਿਉਂਕਿ ਇੱਕ ਦੋ ਵਾਰੀ ਜਿਹੜੀ ਬਿਆਨਬਾਜ਼ੀ ਹੈ ਉਹ ਜ਼ਰੂਰ ਹੋਈ ਹੈ, ਪਰ ਇਹ ਜਿਹੜੀਆਂ ਬਿਆਨਬਾਜ਼ੀਆਂ ਨੇ ਇਹ ਸਿਰਫ ਇੱਕ ਪਾਸੜ ਨਹੀਂ ਹੈ, ਇਹ ਇੱਕ ਪਾਸੜ ਨਹੀਂ ਹੈ। ਸੋ ਅਗਰ ਅਨੁਸ਼ਾਸਨੀ ਕਾਰਵਾਈ ਕਰਨੀ ਹੁੰਦੀ ਹੈ ਪਾਰਟੀ ਨੇ ਤੇ ਫਿਰ ਸਾਰੀਆਂ ਧਿਰਾਂ ਦੇ ਪੱਖ ਲੈ ਕੇ, ਸਾਰੀਆਂ ਧਿਰਾਂ ਦੇ ਨਾਲ ਸੰਬੰਧਿਤ ਜਿਹੜੇ ਲੀਡਰ ਨੇ ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਫਿਰ ਕਾਰਵਾਈਆਂ ਕੀਤੀਆਂ ਜਾਣ। ਚਲੋ ਵੈਸੇ ਇਹ ਮਾਮਲਾ ਤਾਂ congress ਪਾਰਟੀ ਦਾ ਅੰਦਰੂਨੀ ਹੈ, ਪਰ ਕਿਉਂਕਿ congress ਪਾਰਟੀ ਲੋਕਾਂ ਤੋਂ ਵੋਟਾਂ ਮੰਗਦੀ ਹੈ, ਇਸ਼ਤਿਹਾਰ ਛਾਪ ਛਾਪ ਕੇ congress ਪਾਰਟੀ ਕਹਿੰਦੀ ਹੈ ਕਿ ਪੰਜੇ ਤੇ ਮੋਹਰ ਲਾਓ, ਸਾਨੂੰ ਵੋਟ ਪਾਓ। ਚੋਣ ਘੋਸ਼ਣਾ ਪੱਤਰ ਜਾਰੀ ਕਰਕੇ congress ਪਾਰਟੀ ਦੇ ਲੀਡਰ ਕਹਿੰਦੇ ਆ ਕਿ ਸਾਨੂੰ ਵੋਟ ਪਾਓ, ਜੇ ਅਸੀਂ ਸੱਤਾ 'ਚ ਆ ਗਏ ਤੇ ਅਸੀਂ ਤੁਹਾਡੇ ਲਈ ਇਹ ਕਰਾਂਗੇ। ਇਸ ਕਰਕੇ congress ਪਾਰਟੀ ਦੇ ਫੈਸਲਿਆਂ ਤੇ ਸਵਾਲ ਵੀ ਚੱਕੇ ਜਾ ਸਕਦੇ ਨੇ, ਕੱਪੜ ਛਾਣ ਵੀ ਕੀਤਾ ਜਾ ਸਕਦਾ ਹੈ। ਸਹੀ ਨੂੰ ਸਹੀ ਤੇ ਭਾਵੇਂ ਸਮਾਜਿਕ ਤੌਰ ਤੇ ਤੇ ਭਾਵੇਂ ਮਰਿਆਦਾਵਾਂ ਦੇ ਤੌਰ ਤੇ ਅਗਰ ਕੋਈ ਉਣਤਾਈਆਂ ਨੇ ਤੇ ਜ਼ਰੂਰ ਉਹਨਾਂ ਤੇ ਸਵਾਲ ਵੀ ਚੱਕੇ ਜਾ ਸਕਦੇ ਨੇ। ਇਹਦੇ ਨਾਲ ਨੁਕਸਾਨ ਕਿਤੇ ਨਾ ਕਿਤੇ congress ਦਾ ਸੰਗਠਨ, ਜਿਸ ਤਰ੍ਹਾਂ ਨਾਲ ਲੀਡਰ congress ਪਾਰਟੀ ਚੋਂ ਬਾਹਰ ਕੱਢੇ ਜਾ ਰਹੇ ਨੇ, congress ਪਾਰਟੀ ਚੋਂ ਤਾਂ ਉਂਝ ਹੀ ਬਹੁਤ ਵੱਡੀ ਗਿਣਤੀ 'ਚ ਲੀਡਰ ਨੇ ਜਿਹੜੇ ਉਹ ਪਾਰਟੀ ਨੂੰ ਛੱਡ ਛੱਡ ਕੇ ਜਾ ਰਹੇ ਨੇ। ਅਜਿਹੇ ਮੌਕੇ ਜ਼ਰੂਰਤ ਤਾਂ ਇਹ ਹੈ ਕਿ ਜੇ ਵਿਕਰਮ ਚੌਧਰੀ ਨੇ ਬਿਆਨ ਦੇ ਵੀ ਦਿੱਤੇ, ਨਾਰਾਜ਼ ਸੀ, ਮਹਿੰਦਰ ਸਿੰਘ ਕੇਪੀ ਦਾ ਕੀ ਕਸੂਰ ਸੀ ਕਿ ਕਾਗਜ਼ ਫਾਈਲ ਕਰਨ ਗਏ ਹੋਏ ਮਹਿੰਦਰ ਸਿੰਘ ਕੇਪੀ, ਉਹਨਾਂ ਨੂੰ ਖਾਲੀ ਹੱਥ ਮੁੜਨਾ ਪਿਆ ਵੀਹ ਸੌ ਬਾਈ ਦੀਆਂ ਚੋਣਾਂ ਵੇਲੇ। ਤੇ ਮਹਿੰਦਰ ਕੇਪੀ ਨੇ ਜਦੋਂ congress ਛੱਡੀ ਹੈ, ਉਹਨਾਂ ਨੇ ਸਾਫ਼ ਕਿਹਾ ਕਿ congress ਛੱਡਣ ਲਈ ਸਾਨੂੰ ਮਜਬੂਰ ਕਰ ਦਿੱਤਾ ਗਿਆ। ਤੇ ਜਦੋਂ ਖਬਰਾਂ ਆ ਰਹੀਆਂ ਸੀ ਕਿ ਮਹਿੰਦਰ ਕੇਪੀ congress ਛੱਡ ਰਹੇ ਨੇ, ਉਦੋਂ ਵੀ congress ਦੇ ਲੀਡਰ ਮਨਾਉਣ ਨਹੀਂ ਗਏ ਕਿ ਮਹਿੰਦਰ ਕੇਪੀ ਸਾਡੇ ਸੀਨੀਅਰ ਲੀਡਰ ਨੇ, ਉਹਨਾਂ ਦੇ ਪਿਤਾ ਨੇ ਵੀ ਸ਼ਹੀਦੀ ਦਿੱਤੀ ਹੈ ਤੇ ਚਲੋ ਅਸੀਂ ਮਨਾ ਲਈਏ, ਕਿਸ ਗੱਲ ਦੀ ਨਾਰਾਜ਼ਗੀ ਹੈ, ਕੋਈ ਸਮਝਾ ਲਈਏ, ਦੋ ਸ਼ਬਦ ਹਮਦਰਦੀ ਦੇ ਲੈ ਲਈਏ। ਸੋ ਇਸ ਕਰਕੇ ਠੀਕ ਹੈ ਵਿਕਰਮ ਚੌਧਰੀ ਨੂੰ ਮੁਅੱਤਲ ਕੀਤਾ, ਪਰ ਇਹਦੇ ਨਾਲ ਜਿਹੜੇ ਸੁਨੇਹੇ ਨੇ congress ਪਾਰਟੀ ਦੇ ਸੰਗਠਨ ਦੇ ਫੈਸਲਿਆਂ ਦੇ, ਕਿਤੇ ਨਾ ਕਿਤੇ congress ਦੇ ਬਹੁਤ ਸਾਰੇ ਵਰਕਰ ਵੀ ਇਹਨਾਂ ਤੋਂ ਨਾਖੁਸ਼ ਨੇ। ਮੇਰੀ ਕੱਲ ਰਾਤ ਨੂੰ ਉਚੇਚੇ ਤੌਰ ਤੇ ਇੱਕ ਦੋ congress ਪਾਰਟੀ ਦੇ ਵਰਕਰਾਂ ਨਾਲ ਗੱਲ ਹੋਈ ਔਰ ਨਾਖੁਸ਼ੀ ਦਾ ਪ੍ਰਗਟਾਵਾ ਹੈ। ਬਾਕੀ congress ਪਾਰਟੀ ਦਾ ਅੰਦਰੂਨੀ ਫੈਸਲਾ ਹੈ ਕਿਹਨੂੰ ਪਾਰਟੀ 'ਚ ਰੱਖਣਾ ਹੈ, ਕਿਹਨੂੰ ਨਹੀਂ, ਪਰ ਕਿਉਂਕਿ ਡੈਮੋਕ੍ਰੇਸੀ ਹੈ, ਲੋਕਤੰਤਰ ਹੈ, ਪਾਰਟੀਆਂ ਲੋਕਾਂ ਦੀਆਂ ਵੋਟਾਂ ਦੇ ਨਾਲ ਸਰਕਾਰਾਂ ਬਣਾਉਂਦੀਆਂ ਨੇ ਤੇ ਲੋਕਾਂ ਕੋਲੇ ਵੀ ਹੱਕ ਹੈ ਕਿ ਉਹ ਜ਼ਰੂਰ ਪਾਰਟੀਆਂ ਨੂੰ ਸਵਾਲ ਪੁੱਛਣ। ਔਰ ਜਿਸ ਤਰ੍ਹਾਂ ਨਾਲ ਪਰਿਵਾਰ 'ਚ ਵਾਪਰਿਆ ਸੰਤੋਖ ਚੌਧਰੀ ਦੇ, ਸੋ ਸੰਤੋਖ ਚੌਧਰੀ ਦੇ ਪਰਿਵਾਰ ਵਿਕਰਮਜੀਤ ਵਿਕਰਮਜੀਤ ਚੌਧਰੀ ਜਾਂ ਬੀਬੀ ਕਰਮਜੀਤ ਚੌਧਰੀ ਦੇ ਨਾਲ ਹਮਦਰਦੀ ਦੀ ਭਾਵਨਾ ਵੀ ਰੱਖਣੀ ਚਾਹੀਦੀ ਹੈ। ਸੋ ਇਸ ਮੌਕੇ ਉਹਨਾਂ ਨੂੰ ਮੁਅੱਤਲ ਨਹੀਂ ਕੀਤਾ ਜਾਣਾ ਚਾਹੀਦਾ ਸੀ, ਕਿਉਂਕਿ ਅਗਰ ਉਹਨਾਂ ਦੇ ਮਾਤਾ ਜੀ ਪਾਰਟੀ ਛੱਡ ਕੇ ਚਲੇ ਵੀ ਗਏ ਸੀ bjp, ਕਿਉਂਕਿ ਉਹਨਾਂ ਦੀ ਟਿਕਟ ਕੱਟ ਦਿੱਤੀ ਗਈ, ਵਿਕਰਮ ਚੌਧਰੀ ਪਾਰਟੀ ਦੇ ਵਿੱਚ ਹੀ ਸੀ ਔਰ congress ਪਾਰਟੀ ਦੇ ਬਹੁਤ ਸਾਰੇ ਲੀਡਰ ਹਜੇ ਵੀ ਇੱਕ ਦੂਜੇ ਦੇ ਖਿਲਾਫ ਟਿੱਪਣੀਆਂ ਕਰਦੇ ਨੇ, ਇਹ ਮੀਡੀਆ ਦੇ ਵਿੱਚ ਜਗ ਜ਼ਾਹਰ ਹੈ ਗੱਲ, ਪਰ ਜਦੋਂ ਕਾਰਵਾਈਆਂ ਕਰਨ ਦੀ ਗੱਲ ਆਉਂਦੀ ਹੈ ਤੇ ਸਿਰਫ ਕੁਝ ਲੋਕਾਂ ਤੇ ਕਾਰਵਾਈਆਂ ਕਿਉਂ ਹੁੰਦੀਆਂ, ਇਹ ਸਵਾਲ ਕਈ ਵਾਰੀ ਆਪਣੇ ਆਪ ਦੇ ਵਿੱਚ ਚੁਣੌਤੀ ਬਣ ਜਾਂਦੀ। ਹਰਜੋਤ ਜੀ, ਅੰਮ੍ਰਿਤਪਾਲ ਸਿੰਘ ਬਾਰੇ ਕਈ ਦਿਨਾਂ ਤੋਂ ਇਹ ਚਰਚਾਵਾਂ ਚੱਲ ਰਹੀਆਂ ਨੇ ਕਿ ਕੀ ਉਹ ਚੋਣ ਲੜਨਗੇ, ਚੋਣ ਲੜਨੀ ਚਾਹੀਦੀ, ਚੋਣ ਨਹੀਂ ਲੜਨੀ ਚਾਹੀਦੀ। ਜਿੱਥੋਂ ਤੱਕ ਮੇਰੀ ਜਾਣਕਾਰੀ ਹੈ, ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ, ਮਾਤਾ ਜੀ ਨੂੰ, ਪਿਤਾ ਤਰਸੇਮ ਸਿੰਘ ਨੂੰ ਲਗਾਤਾਰ ਲੋਕ ਵੱਖ-ਵੱਖ ਸੰਗਠਨ ਸੰਪਰਕ ਕਰ ਰਹੇ ਸੀ ਔਰ ਮਿਲਣ ਗਿਲਣ ਆਉਂਦੇ ਸੀ ਜਦੋਂ ਤੇ ਗੱਲ ਕਹਿੰਦੇ ਸੀ ਕਿ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਚੋਣ ਲੜਨੀ ਚਾਹੀਦੀ ਹੈ ਖਡੂਰ ਸਾਹਿਬ ਤੋਂ। ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ, ਨੈਸ਼ਨਲ ਸਿਕਿਉਰਿਟੀ ਐਕਟ ਉਹਨਾਂ ਤੇ ਲਾਇਆ ਗਿਆ ਹੈ। ਇੱਕ ਸਾਲ ਪੂਰਾ ਹੋਣ ਤੋਂ ਬਾਅਦ ਸੂਬਾ ਸਰਕਾਰ ਨੇ ਔਰ ਕੇਂਦਰ ਸਰਕਾਰ ਨੇ ਮਿਲ ਕੇ ਇੱਕ ਸਾਲ ਹੀ ਉਹਨਾਂ ਦੇ ਐਨਐਸਏ ਦੇ ਵਿੱਚ ਫੇਰ ਵਾਧਾ ਕੀਤਾ ਸੂਬਾ ਸਰਕਾਰ ਵੱਲੋਂ। ਹੁਣ ਜਦੋਂ ਨੈਸ਼ਨਲ ਸਿਕਿਉਰਿਟੀ ਐਕਟ ਲੱਗਿਆ ਤੇ ਲਗਾਤਾਰ ਇਹ ਮੰਗ ਰਹੇ ਨੇ ਵੱਡੀ ਗਿਣਤੀ ਦੇ ਵਿੱਚ ਲੋਕ, ਉਹਨਾਂ ਨਾਲ ਸੰਬੰਧਿਤ ਭਾਈਚਾਰੇ ਦੇ, ਉਹਨਾਂ ਦੀਆਂ ਜਥੇਬੰਦੀਆਂ ਦੇ, ਕਿ ਉਹਨਾਂ ਨੂੰ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਨੀ ਚਾਹੀਦੀ ਹੈ।
ਹੁਣ ਕੱਲ ਉਹਨਾਂ ਨੂੰ ਇੱਕ ਵਕੀਲ ਸਾਹਿਬ ਮਿਲ ਕੇ ਆਏ, ਉਹਨਾਂ ਨੇ ਵੀ ਇਹ ਸੰਕੇਤ ਦਿੱਤੇ ਕਿ ਅੰਮ੍ਰਿਤਪਾਲ ਸਿੰਘ ਚੋਣ ਲੜ ਸਕਦੇ ਨੇ। ਉਸ ਤੋਂ ਬਾਅਦ ਲਗਾਤਾਰ ਮੀਡੀਆ ਦੇ ਵਿੱਚ ਇਹ ਖਬਰਾਂ ਸੁਰਖੀਆਂ ਬਣੀਆਂ। ਅੱਜ ਬਹੁਤ ਅਹਿਮ meeting ਹੈ। ਅੱਜ ਤਰਸੇਮ ਸਿੰਘ, ਅੰਮ੍ਰਿਤਪਾਲ ਸਿੰਘ ਦੇ ਪਿਤਾ ਔਰ ਉਹਨਾਂ ਦੇ ਚਾਚਾ ਜੀ, ਅੱਜ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਮੁਲਾਕਾਤ ਕਰਨਗੇ ਅੰਮ੍ਰਿਤਪਾਲ ਸਿੰਘ ਦੇ ਨਾਲ ਔਰ ਅੰਮ੍ਰਿਤਪਾਲ ਸਿੰਘ ਤੋਂ ਉਹਨਾਂ ਦੀ ਰਾਏ ਪੁੱਛੀ ਜਾਏਗੀ। ਉਹਨਾਂ ਦੇ ਪਿਤਾ ਤਰਸੇਮ ਸਿੰਘ ਕਹਿੰਦੇ ਨੇ ਕਿ ਹਲੇ ਤੱਕ ਅਸੀਂ ਚੋਣ ਲੜਨ ਦਾ ਕੋਈ ਫੈਸਲਾ ਨਹੀਂ ਕੀਤਾ। ਬਹੁਤ ਸਾਰੇ ਲੋਕ ਸਾਨੂੰ ਆ ਕੇ ਕਹਿੰਦੇ ਨੇ ਕਿ ਚੋਣ ਲੜਨੀ ਚਾਹੀਦੀ ਹੈ, ਅਸੀਂ ਤੁਹਾਡੇ ਨਾਲ ਆ, ਪਰ ਤਰਸੇਮ ਸਿੰਘ ਕਹਿੰਦੇ ਪਰਿਵਾਰ ਨੇ ਚੋਣ ਲੜਨ ਦਾ ਕੋਈ ਫੈਸਲਾ ਨਹੀਂ ਸੀ ਕੀਤਾ। ਖਬਰਾਂ ਜ਼ਰੂਰ ਲੱਗ ਰਹੀਆਂ ਨੇ ਇੱਕ ਦੋ ਦਿਨ ਦੀਆਂ ਮੀਡੀਆ ਦੇ ਵਿੱਚ, ਪਰ ਅੱਜ ਜਦੋਂ ਮੁਲਾਕਾਤ ਹੋਏਗੀ ਅੰਮ੍ਰਿਤਪਾਲ ਸਿੰਘ ਦੇ ਨਾਲ, ਉਹਨਾਂ ਦਾ ਵਿਚਾਰ ਕੀ ਹੈ, ਉਹਨਾਂ ਦਾ ਮਨ ਕੀ ਹੈ, ਅਸੀਂ ਜਿਹੜੇ ਲੋਕਾਂ ਦੇ ਸੁਨੇਹੇ ਨੇ, ਲੋਕਾਂ ਦੀਆਂ ਭਾਵਨਾਵਾਂ ਨੇ, ਉਹ ਅੰਮ੍ਰਿਤਪਾਲ ਸਿੰਘ ਹੋਰਾਂ ਨਾਲ ਸਾਂਝੀ ਕਰਾਂਗੇ। ਜੋ ਕੁਝ ਉਹਨਾਂ ਦੀ ਭਾਵਨਾ ਹੋਊਗੀ ਉਹ ਅਸੀਂ ਆ ਕੇ ਸੰਗਤਾਂ ਨੂੰ ਦੱਸਾਂਗੇ। ਸੋ ਮਤਲਬ ਗੱਲ ਅੱਜ ਅਫੀਸ਼ੀਅਲ ਤੌਰ ਤੇ ਆਰ ਪਾਰ ਹੋ ਜੂ। ਅਗਰ ਤਾਂ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਚੋਣ ਲੜਨੀ ਹੋਈ ਤੇ ਆਪਣੇ ਪਿਤਾ ਦੇ ਜ਼ਰੀਏ ਅੱਜ ਉਹ ਅਫੀਸ਼ੀਅਲ ਸੁਨੇਹਾ ਭੇਜ ਸਕਦੇ ਨੇ। ਅਗਰ ਚੋਣ ਨਹੀਂ ਲੜਨੀ ਹੋਊ ਤਾਂ ਵੀ ਉਹਨਾਂ ਦੇ ਪਿਤਾ ਆ ਕੇ ਅੱਜ ਦੱਸ ਦੇਣਗੇ। ਸੋ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਜਿੱਦਾਂ ਹੀ ਅੱਜ ਮੁਲਾਕਾਤ ਹੋਏਗੀ, ਅੰਮ੍ਰਿਤਪਾਲ ਸਿੰਘ ਦੇ ਬਾਰੇ ਇਹ ਪੱਕੀ ਖਬਰ ਆਏਗੀ ਕਿ ਉਹਨਾਂ ਨੇ ਚੋਣ ਲੜਨੀ ਹੈ ਜਾਂ ਨਹੀਂ। ਹੁਣ ਸਵਾਲ ਦੂਜਾ, ਉਹਨਾਂ ਦੇ ਮਾਤਾ ਨਾਲ ਕੱਲ ਪੱਤਰਕਾਰ ਗੱਲਬਾਤ ਕਰ ਰਹੇ ਸੀ, ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਨਾਲ। ਉਹ ਕਹਿੰਦੇ ਕਿ ਕਿਸੇ ਪਾਰਟੀ ਤੋਂ ਚੋਣ ਨਹੀਂ ਲੜਨੀ ਅਗਰ ਕੋਈ ਵਿਚਾਰ ਬਣਿਆ, ਸੋ ਆਜ਼ਾਦ ਚੋਣ ਲੜਨੀ ਹੈ, ਕਿਉਂਕਿ ਲੋਕ ਸੰਗਤ ਲਗਾਤਾਰ ਇਸ ਗੱਲ ਦੇ ਸੁਨੇਹੇ ਲੈ ਕੇ ਆ ਰਹੀ ਹੈ। ਇਹਦਾ ਮਤਲਬ ਹੈ ਕਿ ਅੱਜ ਦਾ ਦਿਨ ਬੜਾ ਮਹੱਤਵਪੂਰਨ ਹੈ। ਅਗਰ ਅੱਜ ਅੰਮ੍ਰਿਤਪਾਲ ਸਿੰਘ ਇਹ ਦੱਸ ਦਿੰਦੇ ਨੇ ਆਪਣੇ ਪਿਤਾ ਨੂੰ ਕਿ ਕੀ ਉਹ ਚੋਣ ਲੜਨਾ ਚਾਹੁੰਦੇ ਨੇ ਜਾਂ ਨਹੀਂ, ਆਜ਼ਾਦ ਚੋਣ ਲੜਨਗੇ ਜਾਂ ਨਹੀਂ, ਉਹਦੇ ਨਾਲ ਸਾਰੀ ਸਥਿਤੀ ਸਾਫ਼ ਹੋਏਗੀ। ਹੁਣ ਜਿੱਥੋਂ ਤੱਕ ਚਰਚਾਵਾਂ ਨੇ ਸੋਸ਼ਲ ਮੀਡੀਆ ਤੇ, ਕਿਉਂਕਿ ਬਿਕਰਮ ਸਿੰਘ ਮਜੀਠੀਆ ਉਹਨਾਂ ਦੀ ਟਿਕਟ ਸ਼੍ਰੋਮਣੀ ਅਕਾਲੀ ਦਲ ਨੇ ਜਾਰੀ ਨਹੀਂ ਕੀਤੀ, ਖਡੂਰ ਸਾਹਿਬ ਦੀ ਟਿਕਟ ਜਾਰੀ ਨਹੀਂ ਕੀਤੀ। ਬਿਕਰਮ ਮਜੀਠੀਆ ਸਭ ਤੋਂ ਵੱਧ ਪਸੰਦੀਦਾ ਖਡੂਰ ਸਾਹਿਬ ਚ ਅਕਾਲੀ ਦਲ ਦੇ ਉਮੀਦਵਾਰ ਦੇਖੇ ਜਾ ਰਹੇ ਨੇ। ਭਾਵੇਂ ਪਾਰਟੀ ਦੇ ਵੱਖ-ਵੱਖ ਲੀਡਰ ਨੇ, ਹਲਕਾ ਇੰਚਾਰਜ ਨੇ, ਉਹ ਬਿਕਰਮ ਸਿੰਘ ਮਜੀਠੀਆ ਨੂੰ ਚੋਣ ਲੜਦੇ ਦੇਖਣਾ ਚਾਹੁੰਦੇ ਨੇ। ਅਕਾਲੀ ਦਲ ਨੇ ਟਿਕਟ ਜਾਰੀ ਨਹੀਂ ਕੀਤੀ, ਇਹ ਟਿਕਟ ਰੋਕ ਲਈ ਗਈ ਹੈ। ਕੀ ਅਕਾਲੀ ਦਲ ਕੋਲੇ ਵੀ ਇਹ ਸੁਨੇਹੇ ਨੇ ਕਿ ਅੰਮ੍ਰਿਤਪਾਲ ਸਿੰਘ ਚੋਣ ਲੜ ਸਕਦੇ ਨੇ ਭਾਵੇਂ ਆਜ਼ਾਦ? ਕਿਉਂਕਿ ਤਰਸੇਮ ਸਿੰਘ, ਅੰਮ੍ਰਿਤਪਾਲ ਸਿੰਘ ਦੇ ਪਿਤਾ ਦਾ ਇਹ ਕਹਿਣਾ ਹੈ ਕਿ ਸਾਨੂੰ ਨਾ ਅਕਾਲੀ ਦਲ ਨੇ, ਨਾ ਸਾਨੂੰ ਕਿਸੇ ਪਾਰਟੀ ਨੇ ਹਾਲੇ ਤੱਕ ਸੰਪਰਕ ਕੀਤਾ ਤੇ ਨਾ ਅਸੀਂ ਸੰਪਰਕ ਕੀਤਾ। ਕੀ ਅਕਾਲੀ ਦਲ ਇਸ ਗੱਲ ਦਾ ਇੰਤਜ਼ਾਰ ਕਰ ਰਿਹਾ ਕਿ ਅੰਮ੍ਰਿਤਪਾਲ ਸਿੰਘ ਕੀ ਫੈਸਲਾ ਕਰਦਾ ਹੈ? ਅਗਰ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਚੋਣ ਲੜਨ ਦਾ ਫੈਸਲਾ ਕੀਤਾ, ਆਜ਼ਾਦ ਚੋਣ ਲੜਨ ਦਾ ਫੈਸਲਾ ਕੀਤਾ, ਕੀ ਅਕਾਲੀ ਦਲ ਬਾਹਰ ਰਹਿ ਕੇ ਸਮਰਥਨ ਦੇਵੇਗਾ, ਬਿਨਾਂ ਮੰਗੇ ਸਮਰਥਨ ਦੇਵੇਗਾ, ਜਿਵੇਂ ਦਿੱਲੀ 'ਚ congress ਪਾਰਟੀ ਨੇ ਅਰਵਿੰਦ kejariwal ਨੂੰ ਬਿਨਾਂ ਮੰਗੇ ਸਮਰਥਨ ਦਿੱਤਾ ਸੀ?
ਅਗਰ ਅਕਾਲੀ ਅਗਰ ਅੰਮ੍ਰਿਤਪਾਲ ਸਿੰਘ ਚੋਣ ਲੜਨ ਦਾ ਫੈਸਲਾ ਕਰਦੇ ਨੇ, ਉਸ ਤੋਂ ਬਾਅਦ ਅਗਰ ਅਕਾਲੀ ਦਲ ਸਮਰਥਨ ਦਿੰਦਾ ਹੈ ਬਿਨਾਂ ਅੰਮ੍ਰਿਤਪਾਲ ਸਿੰਘ ਦੇ ਮੰਗੇ ਵੀ, ਇਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਆਪਣੇ ਪੰਥਕ ਏਜੰਡੇ ਨੂੰ ਅੱਗੇ ਵਧਾ ਸਕਦਾ ਹੈ। ਸ਼੍ਰੋਮਣੀ ਅਕਾਲੀ ਦਲ ਪੰਥਕ ਭਾਈਚਾਰੇ ਨੂੰ, ਪੰਥਕ ਵੋਟਰਾਂ ਨੂੰ ਇਹ ਦੱਸ ਸਕਦਾ ਹੈ ਕਿ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਲਈ ਸੰਘਰਸ਼ ਕੀਤਾ ਹੈ, ਅਸੀਂ ਡਿਬਰੂਗੜ੍ਹ ਦੇ ਵਿੱਚ ਬੰਦ ਜਿਹੜੇ ਨੌਜਵਾਨ ਨੇ ਉਹਨਾਂ ਦੀ ਰਿਹਾਈ ਲਈ ਸੰਘਰਸ਼ ਕੀਤਾ ਹੈ, ਸ਼੍ਰੋਮਣੀ ਗੁਰਦੁਆਰਾ ਕਮੇਟੀ ਨੇ ਵੀ ਇਹ ਸੰਘਰਸ਼ ਕੀਤਾ ਹੈ। ਇਹ ਵੀ ਹੋ ਸਕਦਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਕਹੇ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਪਾਲ ਸਿੰਘ ਦੇ ਸਾਹਮਣੇ ਕੋਈ ਕੈਂਡੀਡੇਟ ਖੜਾ ਨਾ ਕਰੇ। ਇਹ ਵੀ ਹੋ ਸਕਦਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਪ੍ਰਧਾਨ ਖੁਦ ਬਿਆਨ ਦੇਵੇ, ਸੁਖਬੀਰ ਸਿੰਘ badal, ਕਿ ਅਗਰ ਅੰਮ੍ਰਿਤਪਾਲ ਸਿੰਘ ਆਜ਼ਾਦ ਚੋਣ ਲੜਦੇ ਨੇ ਤੇ ਅਸੀਂ ਵਿਚਾਰ ਕਰਾਂਗੇ। ਹੋ ਸਕਦਾ ਫਿਰ ਕੋਰ ਕਮੇਟੀ ਦੀ meeting ਹੋਵੇ, ਪੋਲੀਟੀਕਲ ਅਫੇਅਰਸ ਕਮੇਟੀ ਦੀ meeting ਹੋਵੇ, ਕੋਈ ਕਮੇਟੀ ਬਣੇ, ਉਹ ਕਮੇਟੀ ਫੇਰ ਫੈਸਲਾ ਕਰੇ ਕਿ ਚੋਣ ਲੜਨੀ ਜਾਂ ਨਹੀਂ। ਔਰ ਜ਼ਿਆਦਾਤਰ ਫੈਸਲੇ ਦੀ ਸੰਭਾਵਨਾ ਕਿ ਅਕਾਲੀ ਦਲ ਅੰਮ੍ਰਿਤਪਾਲ ਸਿੰਘ ਦੇ ਸਾਹਮਣੇ ਉਮੀਦਵਾਰ ਨਹੀਂ ਖੜਾ ਸਕਦਾ। ਅਗਰ ਅਕਾਲੀ ਦਲ ਉਮੀਦਵਾਰ ਨਹੀਂ ਖੜਾਉਂਦਾ ਤੇ ਫਿਰ ਅਕਾਲੀ ਦਲ ਇਹ ਪ੍ਰਭਾਵ ਦੇਣ ਵਾਲੇ ਪਾਸੇ ਸੋਚੇਗਾ ਕਿ ਪੰਥਕ ਵੋਟਰਾਂ 'ਚ ਸੁਨੇਹਾ ਜਾਏ ਕਿ ਅਸੀਂ ਪੰਥਕ ਮੁੱਦਿਆਂ ਤੇ ਖੜੇ ਹਾਂ, ਅਸੀਂ ਪੰਜਾਬ ਦੇ ਉਹਨਾਂ ਨੌਜਵਾਨਾਂ ਤੇ ਦੇ ਨਾਲ ਖੜੇ ਹਾਂ ਜਿਨ੍ਹਾਂ ਤੇ ਇਸ ਤਰ੍ਹਾਂ ਦੇ ਕੇਸ ਪਾ ਕੇ ਉਹਨਾਂ ਨੂੰ ਜੇਲ੍ਹ 'ਚ ਭੇਜਿਆ ਗਿਆ ਹੈ, ਕਿਉਂਕਿ ਅਸੀਂ ਬੰਦੀ ਸਿੰਘਾਂ ਦੀ ਲੜਾਈ ਵੀ ਲੜ ਰਹੇ ਹਾਂ। ਇਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਬਾਕੀ ਸੀਟਾਂ ਤੇ ਜਿਹੜਾ ਪੰਥਕ ਵੋਟਰ ਹੈ ਉਹਨਾਂ ਦਾ ਉਹਨਾਂ ਦਾ ਸਾਥ ਵੀ ਮਿਲ ਸਕਦਾ ਹੈ, ਉਹਨਾਂ ਵੱਲੋਂ ਹੁੰਗਾਰਾ ਵੀ ਮਿਲ ਸਕਦਾ ਹੈ। ਉਂਝ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਭਾਰਤੀ ਜਨਤਾ ਪਾਰਟੀ ਦੇ ਨਾਲ ਗੱਠਜੋੜ ਤੋਂ ਇਨਕਾਰ ਕਰ ਦਿੱਤਾ, ਜਦੋਂ ਕੋਰ ਕਮੇਟੀ ਦੀ meeting ਦੇ ਵਿੱਚ ਕਈ ਮਤੇ ਪਾਏ ਗਏ ਕਿ ਅਸੀਂ ਚਾਹੁੰਦੇ ਹਾਂ ਕਿ ਕੇਂਦਰ ਦੀਆਂ ਸਰਕਾਰਾਂ ਧਾਰਮਿਕ ਮਸਲੇ 'ਚ ਦਖਲ ਨਾ ਦੇਣ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਨਾ ਕਰਨ, ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ, ਬਹੁਤ ਸਾਰੇ ਇਸ ਤਰ੍ਹਾਂ ਦੇ ਮਤੇ ਪੰਜਾਬ ਦੇ ਮਸਲਿਆਂ ਦੇ ਮਤੇ ਪਾਏ ਗਏ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੂੰ ਕਾਫੀ ਤਾਕਤ ਮਿਲੀ ਹੈ ਔਰ ਪੰਥਕ ਹਲਕਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸਟੈਂਡ ਦੀ ਤਾਰੀਫ ਵੀ ਕੀਤੀ ਜਾ ਰਹੀ ਹੈ। ਔਰ ਅਕਾਲੀ ਦਲ ਨੂੰ ਵੀ ਇਹ ਮਹਿਸੂਸ ਹੁੰਦਾ ਹੈ ਕਿ ਵੀਹ ਸੌ ਬਾਈ ਚ ਜਿਹੜਾ ਸਾਡਾ ਵੋਟ ਪਰਸੈਂਟੇਜ ਸਾਢੇ ਅਠਾਰਾਂ ਪਰਸੈਂਟ ਅਠਾਰਾਂ ਦਸ਼ਮਲਵ ਤਿੰਨ ਅੱਠ ਤੱਕ ਗਿਆ, ਹੋ ਸਕਦਾ ਜਦੋਂ ਅਸੀਂ ਪੰਥਕ ਏਜੰਡੇ ਤੇ ਮੁੜੇ ਹਾਂ, ਅਸੀਂ ਇਕੱਲੇ ਚੋਣ ਲੜ ਰਹੇ ਹਾਂ ਪੂਰੇ ਪੂਰੇ ਲੋਕ ਸਭਾ ਪੰਜਾਬ ਦੇ, ਤੇ ਸਾਨੂੰ ਸਾਡਾ ਰਿਵਾਈਵਲ ਹੋਵੇ, ਪੰਥਕ ਵੋਟ ਬੈਂਕ ਸਾਡੇ ਵੱਲ ਮੁੜ ਆਵੇ। ਇਹ ਸੋਚ ਹੈ ਸ਼੍ਰੋਮਣੀ ਅਕਾਲੀ ਦਲ ਦੀ। ਔਰ ਕਿਤੇ ਨਾ ਕਿਤੇ ਦੇਖੋ, ਫੈਸਲਾ ਤਾਂ ਹੋਣਾ ਇੱਕ ਜੂਨ ਨੂੰ ਜਦੋਂ ਵੋਟਾਂ ਪੈ ਜਾਣੀਆਂ ਤੇ ਚਾਰ ਜੂਨ ਨੂੰ ਨਤੀਜਿਆਂ ਨੇ ਦੱਸਣਾ ਕਿ ਕਿੰਨੇ ਕੁ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਪੰਥਕ ਮੁੱਦਿਆਂ ਤੇ ਵਾਪਸੀ ਪਸੰਦ ਕੀਤੀ। ਉਂਝ ਸ਼੍ਰੋਮਣੀ ਅਕਾਲੀ ਦਲ ਇਕੱਲੇ ਪੰਥਕ ਮੁੱਦਿਆਂ ਤੇ ਨਹੀਂ ਅੱਗੇ ਵਧ ਰਿਹਾ, ਉਹ ਪੰਜਾਬ ਪੰਜਾਬੀਅਤ ਦੇ ਮਸਲੇ ਤੇ ਵੀ ਅੱਗੇ ਵਧ ਰਿਹਾ ਹੈ, ਭਾਈਚਾਰਕ ਸਾਂਝ ਦੀ ਗੱਲ ਵੀ ਅੱਗੇ ਵਧਾ ਰਿਹਾ, ਜਿਵੇਂ ਸੁਨੇਹੇ ਨੇ, ਜਿਵੇਂ ਸੁਨੇਹੇ ਨੇ ਕਿ ਹਮੇਸ਼ਾ ਹੀ ਆਪਸੀ ਭਾਈਚਾਰਾ ਤੇ ਪੰਥਕ ਸਾਂਝ ਦੀ ਲੋੜ ਹੈ, ਉਸ ਫਲਸਫੇ ਨੂੰ ਵੀ ਅੱਗੇ ਵਧਾ ਰਿਹਾ ਸ਼੍ਰੋਮਣੀ ਅਕਾਲੀ ਦਲ। ਜਿਵੇਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਚਾਰ ਦਰਵਾਜ਼ੇ ਨੇ, ਸਾਰੇ ਧਰਮਾਂ ਲਈ ਖੁੱਲੇ ਨੇ। ਸੋ ਹਿੰਦੂ ਭਾਈਚਾਰੇ ਚੋਂ ਵੀ ਉਮੀਦਵਾਰ ਉਤਾਰੇ ਨੇ ਅਕਾਲੀ ਦਲ ਨੇ। ਪਟਿਆਲੇ ਤੋਂ ਐਨ ਕੇ ਸ਼ਰਮਾ, ਮਹਿੰਦਰ ਸਿੰਘ ਕੇਪੀ ਜਲੰਧਰ ਤੋਂ ਔਰ ਆਪਣੇ ਅੰਮ੍ਰਿਤਸਰ ਤੋਂ ਅਨਿਲ ਜੋਸ਼ੀ। ਔਰ ਉਹਦੇ ਪਿੱਛੇ ਅਕਾਲੀ ਦਲ ਦਾ ਪੰਥਕ ਏਜੰਡੇ ਦੇ ਨਾਲ ਨਾਲ ਪੰਜਾਬ ਪੰਜਾਬੀਅਤ ਦਾ ਏਜੰਡਾ, ਤਾਂ ਕਿ ਸ਼ਹਿਰੀ ਵੋਟਾਂ ਵੀ ਅਕਾਲੀ ਦਲ ਹਾਸਲ ਕਰੇ। ਖੈਰ, ਇਹ ਗੱਲ ਬੜੀ ਦਿਲਚਸਪ ਰਹੇਗੀ ਕਿ ਅੰਮ੍ਰਿਤਪਾਲ ਸਿੰਘ ਅਗਰ ਹਾਂ ਜਾਂ ਨਾ ਕਰਦੇ ਨੇ ਤੇ ਫੇਰ ਸ਼੍ਰੋਮਣੀ ਅਕਾਲੀ ਦਲ ਦਾ ਰਿਐਕਸ਼ਨ ਕੀ ਹੈ। ਇਹਦਾ ਇੰਤਜ਼ਾਰ ਅੱਜ ਸਾਨੂੰ ਕਰਨਾ ਪਏਗਾ ਕਿ ਅੱਜ ਅੰਮ੍ਰਿਤਪਾਲ ਸਿੰਘ ਕੀ ਫੈਸਲਾ ਕਰਦਾ। ਹਰਜੋਤ ਜੀ, ਅਖੀਰ ਦੇ ਵਿੱਚ ਬੜਾ ਜਿਹੜਾ ਮੁੱਦਾ ਇਸ ਵਕਤ ਗਰਮ ਹੈ, ਟਿਕਟਾਂ ਦੀ ਵੰਡ। ਪੰਜ ਸੀਟਾਂ congress ਦੇ ਵਿੱਚ, ਪੱਚੀ, ਛੱਬੀ, ਸਤਾਈ ਅਗਲੇ ਤਿੰਨ ਦਿਨ ਬੜੀ ਅਹਿਮੀਅਤ ਵਾਲੇ ਨੇ, ਕਿਉਂਕਿ ਦੂਸਰੇ ਗੇੜ ਦੀਆਂ ਵੋਟਾਂ ਮੁੱਕਣ ਤੋਂ ਬਾਅਦ ਸੂਚੀ ਆ ਸਕਦੀ ਹੈ। ਦੂਸਰੇ ਗੇੜ ਦੀਆਂ ਵੋਟਾਂ ਮੁੱਕਣ ਤੋਂ ਬਾਅਦ ਸੂਚੀ ਆ ਸਕਦੀ ਹੈ ਔਰ ਲਗਾਤਾਰ congress ਦੇ ਵਿੱਚ ਪੰਜ ਸੀਟਾਂ ਦੇ ਲਈ ਸਿਆਸੀ ਯੁੱਧ ਚੱਲ ਰਿਹਾ। ਇਸੇ ਤਰ੍ਹਾਂ ਭਾਜਪਾ ਵੀ ਇਹ ਦੂਸਰੇ ਗੇੜ ਦੀਆਂ ਵੋਟਾਂ ਪੈਣ ਤੋਂ ਬਾਅਦ ਪੰਜਾਬ ਵਾਲੇ ਪਾਸੇ ਨਾ ਕੇਵਲ ਨਵੇਂ ਸੰਭਾਵੀ ਚਿਹਰਿਆਂ ਨੂੰ ਸ਼ਾਮਲ ਕਰਾ ਸਕਦੀ ਹੈ bjp ਆਪਣੀ ਪਾਰਟੀ 'ਚ, ਬਲਕਿ ਟਿਕਟਾਂ ਵੀ ਐਲਾਨ ਕਰ ਸਕਦੀ ਹੈ। ਹੁਣ ਜਿੱਥੇ ਤੱਕ congress ਦੀ ਗੱਲ ਹੈ, congress ਦੇ ਵਿੱਚ ਲੁਧਿਆਣੇ ਦੀ ਸੀਟ ਸਭ ਤੋਂ ਜ਼ਿਆਦਾ ਫਸੀ ਹੋਈ ਹੈ, ਹੌਟ ਸੀਟ ਹੈ। ਪ੍ਰਤਾਪ ਬਾਜਵਾ ਇਹ ਚੈਲੰਜ ਕਰ ਚੁੱਕੇ ਨੇ ਕਿ ਅਗਰ ਰਵਨੀਤ ਸਿੰਘ ਬਿੱਟੂ ਜਿੱਤੇ ਤੇ ਮੈਂ ਰਾਜਨੀਤੀ ਤੋਂ ਸੰਨਿਆਸ ਲੈ ਲੂੰਗਾ। ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੇ ਵੱਡਾ ਦਾਅਵਾ ਕੀਤਾ। ਬੜੇ ਕਾਬਲ ਲੀਡਰ ਨੇ, ਲੀਡਰ ਆਫ ਓਪੋਜੀਸ਼ਨ ਨੇ ਪ੍ਰਤਾਪ ਸਿੰਘ ਬਾਜਵਾ। ਹੁਣ congress ਪਾਰਟੀ ਹਰ ਹਾਲਤ ਦੇ ਵਿੱਚ ਉੱਥੇ ਅਜਿਹਾ ਚਿਹਰਾ ਚਾਹੁੰਦੀ ਹੈ ਜਿਹੜਾ ਰਵਨੀਤ ਬਿੱਟੂ ਨੂੰ ਟੱਕਰ ਦੇਵੇ। ਅਗਰ congress ਪਾਰਟੀ ਨੇ ਟਿਕਟ ਦੇਣੀ ਨਾ ਕਿਸੇ ਵੱਡੇ ਚਿਹਰੇ ਨੂੰ ਦੇਣੀ ਹੁੰਦੀ ਤੇ ਭਾਰਤ ਭੂਸ਼ਣ ਆਸ਼ੂ, ਜਿਹੜੇ ਕਿ ਸਾਬਕਾ ਮੰਤਰੀ ਨੇ, ਉਹ ਵੀ ਵੱਡਾ ਚਿਹਰਾ ਨੇ, ਉਹਨਾਂ ਨੂੰ ਟਿਕਟ ਦੇ ਚੁੱਕੀ ਹੁੰਦੀ, ਕਿਉਂਕਿ ਉਹ ਪਹਿਲਾਂ ਦੋਸਤ ਰਹੇ ਨੇ ਰਵਨੀਤ ਬਿੱਟੂ ਦੇ ਔਰ ਵਿਜੀਲੈਂਸ ਦੇ ਗੇੜਿਆਂ 'ਚ ਵੀ ਰਹੇ ਨੇ। ਈਡੀ ਔਰ ਵਿਜੀਲੈਂਸ ਦੇ ਖਤਰੇ ਕਰਕੇ ਸ਼ਾਇਦ congress ਪਾਰਟੀ ਚਿੰਤਤ ਹੈ ਕਿ ਉਹਨਾਂ ਨੂੰ ਟਿਕਟ ਦਈਏ ਜਾਂ ਨਹੀਂ। ਉਂਝ ਰਾਹੁਲ ਗਾਂਧੀ ਔਰ ਹਾਈ ਕਮਾਂਡ ਨਾਲ ਉਹਨਾਂ ਦੀਆਂ ਨਜ਼ਦੀਕੀਆਂ ਨੇ, ਉਹਨਾਂ ਦੀ ਟਿਕਟ congress 'ਚ ਕਿਹਾ ਜਾਂਦਾ ਕਿ ਭਾਰਤ ਭੂਸ਼ਣ ਆਸ਼ੂ ਦੀ ਟਿਕਟ ਛੇਤੀ ਛੇਤੀ ਕੱਟੀ ਨਹੀਂ ਜਾ ਸਕਦੀ। ਪਰ ਇਸ ਵਾਰ ਟਿਕਟ ਕੱਟਣ ਦਾ ਮਸਲਾ ਨਹੀਂ ਹੈ, ਟਿਕਟ ਦੇਣ ਦਾ। ਸੋ ਅਗਰ ਦੇਣੀ ਹੁੰਦੀ ਭਾਰਤ ਭੂਸ਼ਣ ਆਸ਼ੂ ਨੂੰ ਟਿਕਟ ਹੁਣ ਤੱਕ ਦਿੱਤੀ ਜਾ ਚੁੱਕੀ ਹੋਣੀ ਸੀ। ਇਹ ਵੀ ਹੋ ਸਕਦਾ ਕਿ ਟਿਕਟ ਭਾਰਤ ਭੂਸ਼ਣ ਆਸ਼ੂ ਦੇ ਨਾਂ ਤੇ ਫਾਈਨਲ ਹੋਵੇ, ਪਰ congress ਹੋਰ ਸੰਭਾਵਨਾਵਾਂ ਦੇਖ ਰਹੀ ਹੋਵੇ। ਉਂਝ ਸੰਜੇ ਤਲਵਾੜ ਵੱਡੇ ਦਾਅਵੇਦਾਰ ਨੇ। ਪੰਜਾਬ 'ਚ ਲੁਧਿਆਣੇ ਦੀ congress ਦੀ ਗੱਲ ਕਰੀਏ ਤੇ ਦੋ ਧੜੇ ਨੇ। ਇੱਕ ਧੜਾ ਇਸ ਵਕਤ ਭਾਰਤ ਭੂਸ਼ਣ ਆਸ਼ੂ ਦੇ ਹੱਕ 'ਚ ਹੈ, ਇੱਕ ਸੰਜੇ ਤਲਵਾੜ ਦੇ। ਉਂਝ ਸੰਜੇ ਤਲਵਾੜ ਔਰ ਭਾਰਤ ਭੂਸ਼ਣ ਆਸ਼ੂ ਵੀ ਚੰਗੇ ਦੋਸਤ ਨੇ, ਦੋਵੇਂ ਇੱਕ ਵੇਲੇ ਇਕੱਠੇ ਕਾਉਂਸਲਰ ਵੀ ਰਹੇ ਨੇ।
ਪਰ ਕਿਉਂਕਿ ਪਾਰਲੀਮੈਂਟ ਦੀ ਟਿਕਟ ਦਾ ਸਵਾਲ ਹੈ, ਸੰਜੇ ਤਲਵਾੜ ਦੇ ਹੱਕ 'ਚ ਕਈ ਸਾਬਕਾ ਐਮਐਲਏ, congress ਦੇ ਸੰਗਠਨ ਦੇ ਲੋਕ ਔਰ ਭਾਰਤ ਭੂਸ਼ਣ ਆਸ਼ੂ ਦੇ ਹੱਕ 'ਚ ਵੀ ਕਈ ਲੋਕ, ਰਾਜਾ ਵੜਿੰਗ ਵੀ ਭਾਰਤ ਭੂਸ਼ਣ ਆਸ਼ੂ ਦਾ ਸਮਰਥਨ ਕਰ ਰਹੇ ਨੇ, ਪਰ ਕਿਉਂਕਿ ਵੱਡਾ ਚਿਹਰਾ ਚਾਹੀਦਾ। ਪਹਿਲਾਂ ਪ੍ਰਗਟ ਸਿੰਘ ਦਾ ਨਾਂ ਚੱਲਿਆ, ਫਿਰ ਨਾਂ ਆ ਗਿਆ, ਮੀਡੀਆ 'ਚ ਸੁਰਖੀਆਂ ਬਣਿਆ ਗੁਰਕੀਰਤ ਕੋਟਲੀ ਦਾ। ਤੇਜ ਪ੍ਰਕਾਸ਼ ਸਿੰਘ ਕੋਟਲੀ ਉਹਨਾਂ ਦੇ ਪੁੱਤਰ ਨੇ। ਬੇਅੰਤ ਸਿੰਘ ਪਰਿਵਾਰ ਦੇ ਵਿੱਚ ਰਵਨੀਤ ਬਿੱਟੂ ਦੇ ਨਾਲ ਨਾਲ ਗੁਰਕੀਰਤ ਕੋਟਲੀ ਵੀ congress ਪਾਰਟੀ ਦੇ ਲੀਡਰ ਨੇ, ਸਾਬਕਾ ਵਿਧਾਇਕ ਨੇ ਖੰਨਾ ਤੋਂ। ਹੁਣ ਗੁਰਕੀਰਤ ਕੋਟਲੀ ਦਾ ਨਾਮ ਵੀ ਚੱਲ ਰਿਹਾ ਹੈ। congress ਪਾਰਟੀ ਵਿਚਾਰ ਕਰ ਰਹੀ ਹੈ, ਹਾਈ ਕਮਾਂਡ ਇਸ ਨਾਂ ਤੇ ਵੀ ਵਿਚਾਰ ਕਰ ਰਹੀ ਹੈ ਕਿ ਅਗਰ ਗੁਰਕੀਰਤ ਕੋਟਲੀ ਨੂੰ ਲੁਧਿਆਣੇ ਤੋਂ ਉਤਾਰਿਆ ਜਾਵੇ। ਗੁਰਕੀਰਤ ਕੋਟਲੀ ਦਾ ਸੰਬੰਧ ਜ਼ਿਲ੍ਹਾ ਲੁਧਿਆਣੇ ਨਾਲ ਹੈ। ਖੰਨਾ, ਪਾਇਲ, ਬੇਅੰਤ ਸਿੰਘ ਉਹਨਾਂ ਦਾ ਪਿੰਡ ਜ਼ਿਲ੍ਹਾ ਲੁਧਿਆਣਾ ਹੈ। ਭਾਵੇਂ ਉਹਨਾਂ ਦਾ ਵਿਧਾਨ ਸਭਾ ਹਲਕਾ ਖੰਨਾ ਚੋਣ ਲੜਨ ਵਾਲਾ, ਪਰ ਉਹ ਲੁਧਿਆਣੇ ਨਾਲ ਸੰਬੰਧਿਤ ਨੇ, ਉਹ ਬਾਹਰੀ ਨਹੀਂ ਹੈ ਔਰ ਬੇਅੰਤ ਸਿੰਘ ਦੇ ਪਰਿਵਾਰ ਚੋਂ ਨੇ। ਔਰ ਸਨਅਤੀ ਕੇਂਦਰ ਲੁਧਿਆਣਾ 'ਚ ਬੇਅੰਤ ਸਿੰਘ ਪਰਿਵਾਰ ਦਾ ਸਭ ਤੋਂ ਵੱਧ ਪ੍ਰਭਾਵ ਹੈ ਸ਼ਹਿਰਾਂ 'ਚ ਵੀ। ਔਰ ਹੁਣ ਜਦੋਂ aam aadmi ਪਾਰਟੀ ਨੇ ਵੀ ਸ਼ਹਿਰ ਦੇ ਵਿੱਚ ਸੁਸ਼ੀਲ ਸੁਸ਼ੀਲ ਕੁਮਾਰ ਪਰਾਸ਼ਰ, ਸੁਸ਼ੀਲ ਪਰਾਸ਼ਰ, ਪੱਪੀ ਪਰਾਸ਼ਰ ਜਿਨ੍ਹਾਂ ਨੂੰ ਕਹਿੰਦੇ ਨੇ, ਸੁਸ਼ੀਲ ਪਰਾਸ਼ਰ ਪੱਪੀ ਵੀ ਸ਼ਹੀਦਾਂ ਦੇ ਪਰਿਵਾਰ ਚੋਂ ਆਉਂਦੇ ਨੇ। ਜਦੋਂ aam aadmi ਪਾਰਟੀ ਨੇ ਇੱਕ ਸ਼ਹੀਦ ਦੇ ਪਰਿਵਾਰ ਚੋਂ ਟਿਕਟ ਦਿੱਤੀ ਹੈ, bjp ਦੇ ਵਿੱਚ ਵੀ ਰਵਨੀਤ ਬਿੱਟੂ ਸ਼ਹੀਦ ਬੇਅੰਤ ਸਿੰਘ ਦੇ, ਕਿਉਂਕਿ congress ਔਰ ਉਹਨਾਂ ਦੀ ਅਸੈਸੀਨੇਸ਼ਨ ਨੂੰ ਉਹਨਾਂ ਨੂੰ ਸ਼ਹੀਦ ਦੇ ਤੌਰ ਦੇ ਉੱਤੇ ਦੇਖਦੀ ਹੈ ਹਮੇਸ਼ਾ congress, bjp ਸਾਰੇ, ਸਰਕਾਰ ਵੀ ਸ਼ਹੀਦ ਦੇ ਤੌਰ ਤੇ ਦੇਖਦੀ ਹੈ। ਹਾਲਾਂਕਿ ਅਜਿਹੇ ਲੋਕਾਂ ਦੀ ਵੀ ਕਮੀ ਨਹੀਂ ਹੈ ਜਿਹੜੇ ਬੇਅੰਤ ਸਿੰਘ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੰਦੇ। ਹੁਣ ਸਵਾਲ ਇਹ ਹੈ ਕਿ ਅਗਰ ਗੁਰਕੀਰਤ ਕੋਟਲੀ ਨੂੰ congress ਵਿਚਾਰ ਕਰ ਰਹੀ ਹੈ, ਅਗਰ ਗੁਰਕੀਰਤ ਕੋਟਲੀ ਨੂੰ ਉਤਾਰ ਦਿੱਤਾ ਜਾਂਦਾ ਹੈ, ਮੈਂ ਕੋਸ਼ਿਸ਼ ਕੀਤੀ ਗੁਰਕੀਰਤ ਕੋਟਲੀ ਉਹਨਾਂ ਨਾਲ ਗੱਲ ਕਰਨ ਦੀ, ਨਹੀਂ ਹੋ ਸਕੀ। ਉਹਨਾਂ ਦੇ ਇੱਕ ਸਾਥੀ, ਉਹਨਾਂ ਦੇ ਦੋਸਤ ਪੱਤਰਕਾਰ ਵੀ ਨੇ, ਉਹਨਾਂ ਨਾਲ ਮੇਰੀ ਗੱਲ ਹੋਈ। ਉਹ ਕਹਿੰਦੇ ਅਗਰ ਹਾਈ ਕਮਾਂਡ ਕੋਈ ਜ਼ਿੰਮੇਵਾਰੀ ਲਾਏਗੀ ਤੇ ਫਿਰ ਉਸ ਤੋਂ ਬਾਅਦ ਵਿਚਾਰ ਕੀਤਾ ਜਾਏਗਾ। ਹੁਣ ਅਗਰ ਹਾਈ ਕਮਾਂਡ ਨੇ ਤੈਅ ਕਰ ਲਿਆ ਕਿ ਗੁਰਕੀਰਤ ਕੋਟਲੀ ਨੂੰ ਅਸੀਂ ਲੜਾ ਸਕਦੇ ਹਾਂ ਰਵਨੀਤ ਬਿੱਟੂ ਦੇ ਸਾਹਮਣੇ, ਕਿਉਂਕਿ ਉਮੀਦਵਾਰ ਤਕੜਾ ਚਾਹੀਦਾ। ਰਵਨੀਤ ਬਿੱਟੂ ਬੇਅੰਤ ਸਿੰਘ ਦੀ ਸਾਰੀ ਵਿਰਾਸਤ bjp 'ਚ ਲੈ ਕੇ ਜਾਣਾ ਚਾਹ ਰਹੇ ਨੇ, ਉਹਨਾਂ ਦੇ ਬਿਆਨ ਇਹ ਦੱਸ ਰਹੇ ਨੇ। ਉਹ ਇਹ ਕਹਿ ਰਹੇ ਨੇ ਕਿ congress ਨੇ ਕਦਰ ਨਹੀਂ ਕੀਤੀ ਸ਼ਹੀਦਾਂ ਦੀ, ਬੇਅੰਤ ਸਿੰਘ ਦੀ ਵੀ ਕਦਰ ਨਹੀਂ ਕੀਤੀ, ਉਹਨਾਂ ਦੇ ਇਲਜ਼ਾਮ ਇਹ ਆਏ ਨੇ। ਹੁਣ ਬੇਅੰਤ ਸਿੰਘ ਪਰਿਵਾਰ ਚੋਂ ਤੇਜ ਪ੍ਰਕਾਸ਼ ਕੋਟਲੀ ਵੀ ਮੰਤਰੀ ਰਹੇ, ਬੀਬੀ ਗੁਰਕਮਲ kaur ਵੀ ਐਮਐਲਏ ਰਹੇ, ਜਲੰਧਰ ਕੈਂਟ ਤੋਂ ਐਮਐਲਏ ਰਹੇ ਉਹ।
ਗੁਰਕੀਰਤ ਕੋਟਲੀ ਐਮਐਲਏ ਨੇ, ਸਾਬਕਾ ਐਮਐਲਏ ਨੇ। ਸੋ ਹੁਣ ਉਹਨਾਂ ਦੇ ਨਾਂ ਤੇ ਵਿਚਾਰ ਕੀਤਾ ਜਾਂਦਾ ਹੈ। ਅਗਰ congress ਨੇ ਗੁਰਕੀਰਤ ਕੋਟਲੀ ਨੂੰ ਮੈਦਾਨ 'ਚ ਉਤਾਰ ਦਿੱਤਾ, ਅਗਰ ਗੁਰਕੀਰਤ ਕੋਟਲੀ ਨੇ ਪ੍ਰਵਾਨ ਕਰ ਲਿਆ ਚੋਣ ਲੜਨਾ, ਤੇ ਰਵਨੀਤ ਬਿੱਟੂ ਦੇ ਸਾਹਮਣੇ ਫੇਰ ਬੜਾ ਦਿਲਚਸਪ ਮੁਕਾਬਲਾ ਹੋ ਸਕਦਾ ਹੈ। ਉਂਝ ਜਿਹੜੀਆਂ ਚਾਰ ਸੀਟਾਂ ਬਾਕੀ ਨੇ, ਸ਼੍ਰੀ ਅਨੰਦਪੁਰ ਸਾਹਿਬ, ਖਡੂਰ ਸਾਹਿਬ, ਰਾਣਾ ਗੁਰਜੀਤ, ਰਾਣਾ ਕੇਪੀ, ਹੋਰ ਕਈ ਸਾਬਕਾ ਮੰਤਰੀ, ਰਾਣਾ ਕੇਪੀ ਜਿਹੜੇ ਸਾਬਕਾ ਸਪੀਕਰ ਨੇ ਉਹ ਵੀ ਦੌੜ 'ਚ ਨੇ, ਬਲਬੀਰ ਸਿੰਘ sidhu ਦੌੜ 'ਚ ਨੇ ਸ਼੍ਰੀ ਅਨੰਦਪੁਰ ਸਾਹਿਬ ਤੋਂ, ਕੁਲਬੀਰ ਜੀਰਾ ਫਿਰੋਜ਼ਪੁਰ ਔਰ ਖਡੂਰ ਸਾਹਿਬ, ਉਹ ਉਹਨਾਂ ਦੀ ਵੀ ਦਾਅਵੇਦਾਰੀ ਹੈ, ਸ਼ੇਰ ਸਿੰਘ ਘੁਬਾਇਆ ਨੰਬਰ ਇੱਕ ਚੱਲ ਰਹੇ ਨੇ ਫਿਰੋਜ਼ਪੁਰ ਤੋਂ, congress ਦੇ ਇੱਕ ਪੁਰਾਣੇ ਯੂਥ congress ਦੇ ਪ੍ਰਧਾਨ ਉਹ ਵੀ ਦਾਅਵੇਦਾਰਾਂ ਚੋਂ ਨੇ। ਸੋ ਕਈ ਫਿਰੋਜ਼ਪੁਰ ਦੇ ਲੀਡਰ ਨੇ ਜਿਨ੍ਹਾਂ ਦੀਆਂ ਇਹ ਵੀ ਚਰਚਾਵਾਂ ਚੱਲ ਰਹੀਆਂ ਨੇ। ਇੱਕ ਵੱਡੇ ਲੀਡਰ ਦੀ ਤਾਂ ਖਾਸ ਤੌਰ ਤੇ ਚਰਚਾ ਚੱਲਦੀ ਹੈ ਕਿ ਉਹ bjp 'ਚ ਵੀ ਜਾ ਸਕਦੇ ਨੇ, ਪਰ bjp ਤੋਂ ਖਬਰਾਂ ਇਹ ਆ ਰਹੀਆਂ ਨੇ ਕਿ bjp ਦੂਸਰੇ ਗੇੜ ਦੀਆਂ ਚੋਣਾਂ ਤੋਂ ਬਾਅਦ punjab 'ਚ ਕੁਝ ਵੱਡੇ ਲੀਡਰਾਂ ਨੂੰ, ਉਹਨਾਂ ਦੇ ਵਿੱਚੋਂ ਕਾਂਗਰਸੀਆਂ ਦਾ ਨਾਮ ਵੀ ਹੈ, ਆਪਣੀ ਪਾਰਟੀ 'ਚ ਸ਼ਾਮਲ ਕਰ ਸਕਦੀ ਹੈ ਤੇ ਉਸ ਤੋਂ ਬਾਅਦ ਆਪਣੀਆਂ ਰਹਿੰਦੀਆਂ ਸੀਟਾਂ ਦਾ ਐਲਾਨ ਕਰੇਗੀ congress bjp. ਸੋ ਅਗਲੇ ਦੋ ਤਿੰਨ ਦਿਨ ਨੇ ਜਿਹੜੇ ਉਹ ਬੜੇ ਦਿਲਚਸਪ ਹੋਣ ਵਾਲੇ ਨੇ punjab ਦੀ ਸਿਆਸਤ ਦੇ ਪੱਖੋਂ, ਔਰ ਲਗਾਤਾਰ ਇਹਨਾਂ ਦੇ ਉੱਤੇ ਨਜ਼ਰ ਬਣਾ ਕੇ ਰੱਖੀ ਹੋਈ ਹੈ। ਬਾਕੀ ਅੱਜ ਦੁਪਹਿਰ ਤਿੰਨ ਵਜੇ ਰਜੀਵ ਭਾਸਕਰ ਜੀ ਦੇ ਨਾਲ ਇੱਕ ਵਾਰ ਫੇਰ ਕਈ ਨਵੇਂ ਖੁਲਾਸੇ ਲੈ ਕੇ ਹਾਜ਼ਰ ਹੋਵਾਂਗੇ। ਸੋ ਖਬਰ ਪੜਤਾਲ ਦੇ ਨਾਲ ਲਗਾਤਾਰ ਤੁਸੀਂ ਬਣੇ ਹੋਏ ਹੋ, ਬਣਦੇ ਹੋ, ਸੁਣਦੇ ਹੋ। ਤੁਹਾਡੇ ਕਮੈਂਟਸ ਬੜੇ ਬੇਸ਼ਕੀਮਤੀ ਨੇ, ਸਾਰੇ ਕਮੈਂਟ ਨਿੱਜੀ ਤੌਰ ਤੇ ਸਾਰੀ ਟੀਮ ਪੜ੍ਹਦੀ ਹੈ। ਕੋਈ ਵੀ ਧਿਰ, ਕੋਈ ਵੀ ਪਾਰਟੀ, ਕੋਈ ਵੀ ਲੀਡਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹਨਾਂ ਦੇ ਵਿਚਾਰ ਨੂੰ ਅਸੀਂ ਸਿਰ ਮੱਥੇ ਰੱਖਾਂਗੇ, ਉਹਨਾਂ ਦਾ ਵਿਚਾਰ ਵੀ ਅਗਲੇ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਕੀਤਾ ਜਾਏਗਾ। ਸੋ ਕਿਸੇ ਨੂੰ ਕਿਸੇ ਤਰ੍ਹਾਂ ਦੀ ਅਸੰਤੁਸ਼ਟੀ ਹੈ ਤੇ ਜ਼ਰੂਰ ਸਾਡੇ ਨਾਲ ਸਾਂਝੀ ਕੀਤੀ ਜਾ ਸਕਦੀ ਹੈ। ਬਹੁਤ ਬਹੁਤ ਧੰਨਵਾਦ।
ਸੋ ਬਹੁਤ ਬਹੁਤ ਧੰਨਵਾਦ dalla ਜੀ ਇਹ ਸਾਰੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕਰਨ ਦੇ ਲਈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।